ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੋਪੋ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਬਾਈ ਦਾ ਘਰ ਜਿਹੜਾ ਹਾਈਵੇ ਤੋਂ ਜੀ, ਤੁਸੀਂ ਹਾਈਵੇ ਤੁਹਾਨੂੰ ਦਿਖਾ ਦਿੰਨੇ ਆ, ਹਾਈਵੇ ਤੋਂ ਸੜਕ ਜਾਂਦੀ ਆ ਲੋਪੋ ਨੂੰ ਤੇ ਉਸ ਤੇ ਘਰ ਰਹਿ ਜਾਂਦਾ ਬਾਈ ਦਾ ਖੇਤਾਂ 'ਚ ਜੀ। ਇੱਕ ਪਾਸੇ ਬੌਡੇ ਰਹਿ ਜਾਂਦੇ ਆ ਜੀ, ਨੇੜੇ ਬੀੜ ਬੱਧਨੀ ਆ ਜੀ। ਘਰੇਲੂ ਪਸ਼ੂ ਰੱਖੇ ਹੋਏ ਆ, ਪਸ਼ੂ ਤਾਂ ਬਾਈ ਕੋਲ ਤਿੰਨ ਚਾਰ ਹੀ ਆ, ਪਰ ਹੈ ਸਾਰੇ ਚੰਗੇ ਸੀਮਣ ਦੇ ਆ ਜੀ। ਗੱਲਬਾਤ ਹੋਈ ਆ, ਬਾਈ ਦੱਸਦਾ ਕਿ ਝੋਟੀ ਵੀ ਚੰਗੇ ਸੀਮਣ ਦੀ ਆ, ਮੱਝ ਵੀ ਤੇ ਉਹ ਬੱਚਾ ਜੀ ਉਹ ਵੀ ਚੰਗੇ ਸੀਮਣ ਦਾ। ਇਹਨਾਂ 'ਚ ਜਿਹੜੀ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਬਾਈ ਉਹਨਾਂ ਨੇ ਵਿਕਾਊ ਕੀਤੀ ਹੈ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਅਮਰਜੀਤ ਸਿੰਘ ਲੋਪੋ ਵੱਲੋਂ ਵੀਰੇ ਜਿੰਨੇ ਵੀ ਵੀਡੀਓ ਨੂੰ ਆਪਾਂ ਨੂੰ ਵੇਖਣਗੇ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਪਿੰਡ ਆਪਣਾ ਲੋਪੋ ਆ।
ਹਾਂਜੀ।
ਤੇ ਨੇੜੇ ਬੱਧਨੀ ਕਲਾਂ ਤੇ ਨੇੜੇ ਬੌਡੇ ਵਿਚਕਾਰ ਪੈ ਜਾਂਦਾ, ਰੋਹੀ ਵਾਲੇ ਕੋਠੇ।
ਠੀਕ ਹੈ ਜੀ। ਰੋਹੀ ਵਾਲੇ ਕੋਠਿਆਂ 'ਚ ਘਰ ਰਹਿ ਜਾਂਦਾ।
ਹਾਂਜੀ।
ਠੀਕ ਹੈ ਬਾਈ। ਮੋਬਾਈਲ ਨੰਬਰ ਜੀ?
9859968891।
ਠੀਕ ਹੈ ਬਾਈ। ਘਰ ਦੇ ਪਸ਼ੂ ਹੀ ਆ ਜੀ?
ਘਰ ਦੇ ਜੀ, ਬਿਲਕੁਲ।
ਠੀਕ ਹੈ ਜੀ। ਸ਼ੌਂਕ ਤੌਰ ਤੇ ਰੱਖਦੇ ਦੋ ਤਿੰਨ ਪਸ਼ੂ?
ਸ਼ੌਂਕ ਤੌਰ ਤੇ।
ਠੀਕ ਹੈ ਜੀ। ਜਿਹੜੀ ਝੋਟੀ ਵਿਕਾਊ ਕੀਤੀ ਆ, ਉਮਰ ਕਿੰਨੀ ਕੁ ਬਾਈ ਇਹਦੀ?
ਉਮਰ ਵੀਰੇ ਇਹਦੀ ਸਹੀ ਹੋਊਗੀ ਕੋਈ 20-21 ਮਹੀਨੇ।
20-21 ਮਹੀਨੇ।
ਹਾਂ, ਖੀਰੀ ਹੈ ਬਿਲਕੁਲ।
ਖੀਰੀ ਹੈ ਜੀ? ਠੀਕ ਹੈ ਬਾਈ। ਤੇ ਇਹ ਆਪ ਕਿਹੜੇ ਸੀਮਨ ਦੀ ਹੈ ਜੀ?
ਆਪ ਨਹੀਂ ਵੀਰੇ ਪਤਾ, ਆਪਣਾ ਹਰਿਆਣੇ ਤੋਂ ਮੱਝ ਲਿਆਂਦੀ ਸੀਗੀ, ਇਹਦੀ ਮਾਂ M29 ਦੀ ਸੀਗੀ।
M29 ਦੀ।
ਹਾਂਜੀ, 20 ਕਿਲੋ ਦੁੱਧ ਸੀ ਉਹਦੇ ਥੱਲੇ।
ਆਪਣਾ ਚੋਇਆ ਸੀਗਾ ਜੀ?
ਆਪਣਾ ਚੋਇਆ, ਬਿਲਕੁਲ ਘਰੇ ਚੋਇਆ ਜੀ ਆਪਾਂ।
ਠੀਕ ਹੈ ਬਾਈ।
ਦੂਜੇ ਸੂਏ ਆਪਾਂ ਗੱਭਣ ਵੇਚੀ, ਇੱਧਰ ਕੋਈ ਬਠਿੰਡੇ ਦੇ ਨੇੜੇ ਤੇੜੇ ਚੱਲੀ ਗਈ ਸੀਗੀ ਉਹ।
ਠੀਕ ਹੈ ਜੀ।
ਗੱਭਣ ਹੀ ਲੈ ਗਏ ਸੀਗੇ।
ਠੀਕ ਹੈ ਬਾਈ।
ਚੰਗੇ ਰੁਪਈਆਂ ਦੀ ਸੇਲ ਹੋਈ ਸੀ।
ਠੀਕ ਹੈ ਜੀ। ਚਲੋ ਰਿਕਾਰਡ ਚੰਗਾ ਸੀਗਾ, ਗਾਂ ਸੀਮਨ ਚੰਗਾ ਲੱਗਿਆ ਸੀਗਾ ਤੇ ਚਲੋ ਕੀਮਤ ਤਾਂ
ਬਹੁਤ ਬਹੁਤ ਚੰਗੀ ਇਹਦੇ ਸੀਮਨ ਬਾਰੇ ਆਪਾਂ ਨੂੰ ਪਤਾ ਨਹੀਂ ਕਿਉਂ ਮਗਰ ਆਈ ਸੀ ਇਹ। ਹਾਂਜੀ, ਹਾਂ, ਨਹੀਂ ਆਪਾਂ ਨੂੰ ਪਤਾ ਨਹੀਂ ਹੈ, ਵਧੀਆ ਚੰਗੇ ਸੀਮਨ ਦੀ।
ਮਗਰ ਆਈ ਸੀਗੀ। ਆਪਾਂ ਐਵੇਂ ਕਹਿ ਦਈਏ ਬਈ ਫਲਾਨੇ ਦੀ ਆ, ਉਹਦਾ ਫਾਇਦਾ ਨਹੀਂਗਾ। 20-21 ਮਹੀਨੇ ਉਮਰ ਆ, ਫੋਟ ਸ਼ਾਂਕ ਤਾਂ ਹੈ ਨਹੀਂ ਜੀ ਕੋਈ ਇਹਦੇ?
ਨਹੀਂ
ਠੀਕ ਹੈ ਜੀ। ਆਪਾਂ ਚੈੱਕ ਵੀ ਕਰਾ ਦਿੰਦੇ, ਥੋੜੀ ਤੋਰ ਕੇ ਦਿਖਾ ਦੀ ਵੀਰੇ। ਕੱਦ ਕਾਠ ਦੀ ਗੱਲ ਕਰਕੇ ਪੂਰਾ ਚੰਗਾ ਜੀ, ਪੂਰਾ ਕੁੰਡਾ ਸਿੰਗ ਆ ਜੀ।
ਬਈ, ਜੈਡ ਬਲੈਕ ਆ।
M29 ਦੀ ਮਾਂ ਜੀ ਇਹਦੀ। 20 ਕਿਲੋ ਬਾਈ ਕਹਿੰਦਾ ਆਪਣਾ ਚੋਇਆ ਵਾ ਜੀ ਇਹਦੀ ਮਾਂ ਥੱਲੋਂ ਦੁੱਧ। ਬਾਕੀ ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਆ ਜੀ, ਹਜੇ ਬੱਚਾ ਹੀ ਆ ਜੀ, ਖੀਰਾ ਬੱਚਾ। ਤੇ ਝੋਲੀ ਚੈੱਕ ਕਰ ਲਓ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਸੋਹਣਾ ਥਣ ਕੱਢੂਗੀ। ਕਿਉਂਕਿ
ਬਾਕੀ ਵੀਰੇ ਜਿਹਨੂੰ ਪਤਾ ਹੈ ਜਾਣਕਾਰੀ, ਉਹਦੀ ਬਰੀਡ ਦੇਖੀ ਜਾਣੀ ਆ ਆਪਦੇ ਆਪ ਬੋਲੂਗੀ।
ਸਹੀ ਗੱਲ ਹੈ, ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਜੀ, ਉਹਨਾਂ ਨੂੰ ਇਸ ਚੀਜ਼ ਦੀ ਪਰਖ ਜ਼ਿਆਦਾ ਹੋਊਗੀ।
ਆ
ਸਾਰੀ ਦੀ ਸਾਰੀ ਜੈਡ ਬਲੈਕ ਹੈ ਜੀ, ਇੱਕ ਵਾਲ ਵੀ ਨਹੀਂ ਚਿੱਟਾ ਜੀ। ਤੇ ਜਿਹੜੇ ਹਿਸਾਬ ਨਾਲ ਬੱਚਾ, ਉਸ ਹਿਸਾਬ ਨਾਲ ਹਾਈਟ ਬਹੁਤ ਚੰਗੀ ਆ ਜੀ। ਹਜੇ ਤਾਂ ਸੇਵਾ ਗੌਰ ਹੋਊਗੀ 6 ਮਹੀਨੇ ਤਾਂ ਟੌਪ ਦੀ ਝੋਟੀ ਬਣਨਾ, ਤੇ ਹਾਈਟ ਵੀ ਕਰੂ ਤੇ ਵਜਨ ਅੱਜ ਵੀ ਚੰਗਾ ਤੇ ਵਧਣਾ ਹੀ ਹੈ ਜੀ।
ਮੇਨ ਗੱਲ ਠੰਡੀ ਸੀਲ ਆ, ਕੋਈ ਮਾਰਦੀ ਮੂਰਦੀ ਨਹੀਂ ਜੀ, ਕੁੰਡਾ ਸਿੰਗ ਆ ਜੀ।
ਕੋਈ ਨਹੀਂ ਵੀਰੇ, ਜਮਾਂ ਕੋਈ ਬਹੁਤ ਠੰਡੀ ਸੀਲ ਆ।
ਬੱਚੇ ਤੋਂ ਹੀ ਆਪਾਂ ਚੰਗਾ ਪਹਿਲੇ ਸੂਏ ਦੁੱਧ ਲੈ ਸਕਦੇ, ਪਰ ਸੇਵਾ ਦੇ ਸਿਰ ਤੇ ਆ। ਬਾਈ ਉਹਨਾਂ ਦੀ ਸੇਵਾ ਚੰਗੀ ਆ ਜੀ। ਅੱਗੇ ਜੇ ਕੋਈ ਸੇਵਾ ਵਾਲਾ ਘਰ ਲੈ ਗਿਆ ਤਾਂ ਦੁੱਧ ਜਿੰਨਾ ਮਰਜ਼ੀ ਪੀ ਲੇ ਜੀ। ਬਰੀਕੀਆਂ ਬਹੁਤ ਨੇ ਜੀ, ਗੋਲ ਪਿੱਠ ਪੂੜਾ, ਠੰਡੀ ਸੀਲ ਪੂਰੀ ਆ। ਡਿਮਾਂਡ ਇਹਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਵੀਰੇ ਬੇਨਤੀ ਆ ਵੀ ਜਿਹਨੂੰ ਲੋੜ ਹੋਵੇ ਉਹੀ ਫੋਨ ਲਾਵੇ।
ਠੀਕ ਹੈ ਜੀ।
ਆਪਣਾ ਹੈਗਾ ਟਰਾਲੀਆਂ ਦਾ ਇੰਪਲੀਮੈਂਟ ਦਾ ਕੰਮ, ਤੇ ਫੋਨ ਅੱਗੇ ਹੀ ਬਹੁਤ ਆਉਂਦੇ ਆ।
ਠੀਕ ਹੈ ਬਾਈ। ਠੀਕ ਹੈ ਜੀ।
ਚਲੋ ਜਾਣਕਾਰੀ ਲੈਣੀ ਹੋਵੇ ਲੈ ਸਕਦਾ ਬੰਦਾ, ਪਰ ਜਿਹਨੂੰ ਲੋੜ ਹੋਈ ਉਹ ਲਾ ਲਵੇ ਸ਼ੌਂਕ ਦੇ ਤੌਰ।
ਹਾਂਜੀ, ਸ਼ੌਂਕ ਦੇ ਤੌਰ ਤੇ ਲਾਉਣ ਵਾਲਾ, ਕੋਈ ਵੱਢਣ ਕੱਟਣ ਵਾਲਾ ਫੋਨ ਨਾ ਲਾਵੇ।
ਨਹੀਂ ਨਹੀਂ, ਉਹ ਨਾ ਲਾਵੇ ਵੀਰੇ, ਪਾਲਣ ਵਾਲਾ ਫੋਨ ਲਾਵੇ ਆਪਾਂ ਨੂੰ, ਫੋਨ ਤੇ ਕਰ ਲਾਂਗੇ।
ਠੀਕ, ਹਾਂ, ਫੋਨ ਤੇ ਕਰ ਲਾਂਗੇ ਰੇਟ। ਠੀਕ ਹੈ ਜੀ, ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਜੀ। ਜਿਹਨੂੰ ਪਸੰਦ ਆਊਗੀ, ਪਰਖ ਆ ਜਿਨ੍ਹਾਂ ਨੂੰ ਪਰਖ ਆ ਜੀ ਬਰੀਡ ਦੀ, ਉਹਨਾਂ ਨੇ ਪਰਖ ਕਰ ਹੀ ਲੈਣੀ ਆ।
ਝੋਲੀ ਦੇ ਪਿੱਛਾ ਦਿਖਾਓ ਵੀਰੇ ਮਾੜਾ ਜਿਹਾ।
ਝੋਲੀ ਤੁਹਾਨੂੰ ਇੱਕ ਵਾਰੀ ਹੋਰ ਇੱਧਰਲੇ ਪਾਸੇ ਨੂੰ ਘੁਕਾ ਦੀ ਬਈ ਮਾੜਾ ਚਾਨਣ 'ਚ। ਝੋਲੀ ਚੈੱਕ ਕਰੋ ਕਰਮ ਵਾਲੀ ਦੀ ਜੀ। ਥਣ ਜਮਾ ਕੱਲਾ ਕੱਲਾ ਮੰਜੇ ਦੇ ਪਾਵਿਆਂ ਵਰਗਾ ਜੀ, ਫੋਟ ਛਾਂਕ ਕੋਈ ਨਹੀਂ। ਢਿੱਲ ਚੈੱਕ ਕਰ ਲਓ ਬੱਚੇ ਦੀ ਝੋਲੀ 'ਚ, ਤੇ ਜਿੱਦੇ ਤਿਆਰ ਹੋਊਗੀ ਜੀ ਉਹਦੇ ਦਾ ਕਰਮ ਵਾਲੀ ਨੇ ਗੱਲਾਂ ਹੀ ਕਰਾਉਣੀਆਂ ਜੀ। ਡਿਮਾਂਡ ਫੋਨ ਤੇ ਰਹਿਣ ਵਾਲੀ ਹੈ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ।
ਸਾਰੀ ਬਰੀਡ ਚੰਗੀ ਹੈ, ਦਾਰੇ ਦੀ ਹੈ ਵੀਰੇ ਇਹਦੀ।
ਠੀਕ ਹੈ ਜੀ, ਇਹ ਜਿਹੜੀ ਆਪਣੀ ਝੋਟੀ ਦਾਰੇ ਦੀ ਆ।
ਹਾਂ, ਇਹਦੀ ਮਾਂ ਵੀ M29 ਦੀ ਸੀਗੀ, ਉਹ 3.5 ਲੱਖ ਦੀ ਸੇਲ ਕਰੀ ਸੀਗੀ ਆਪਾਂ।
ਠੀਕ ਹੈ ਬਾਈ। ਠੀਕ ਹੈ ਬਾਈ, ਤੇ ਉਹ ਬੱਚਾ ਜੀ
ਬੱਚਾ ਇਹ ਵੀਰੇ ਲక్ష్ਮੀ ਡੈਰੀ ਵਾਲੇ ਕੋਹਿਨੂਰ ਦਾ।
ਕੋਹੇ ਨੂਰ ਦਾ ਕੱਟੀ ਹੈ ਜੀ।
ਹਾਂ, ਕੱਟੀ ਹੈ, ਕੱਟੀ ਹੈ ਜੀ ਬਿਲਕੁਲ,
ਠੀਕ ਹੈ ਜੀ, ਇਹ ਇਸੇ ਮੱਝ ਦੀ ਹੈ ਜੀ।
ਇਸੇ ਮੱਝ ਦੀ ਕੱਟੀ।
ਠੀਕ ਹੈ, ਇਸੇ ਮੱਝ ਦੀ ਕੱਟੀ ਹੈ ਜੀ, ਕੋਹੇ ਨੂਰ ਦੀ, ਆਪ ਦਾਰੇ ਦੀ ਆ ਆਹ।
ਤਿੰਨ ਪਸ਼ੂ, ਇੱਕ ਗਾਂ ਹੈ ਆਪਣੇ ਕੋਲੇ ਅੰਦਰ ਜਰਸੀ, ਉਹ ਵੀ ਬਹੁਤ ਸੋਹਣੀ ਬਰੀਡ ਹੈ, ਪਹਿਲੇ ਸੂਏ ਸੂਈ ਹੈ।
ਠੀਕ ਹੈ ਜੀ, ਇਹ ਤਾਂ ਨਾਟ for sale ਆ ਜੀ।
ਨਹੀਂ, ਇਹ ਨਹੀਂ ਸੇਲ।
ਠੀਕ ਹੈ ਜੀ, ਇਹ ਨਾਟ for sale ਆ, ਇਹ ਤੁਹਾਨੂੰ ਸ਼ੌਂਕ ਤੌਰ ਤੇ ਦਿਖਾਤੇ ਕਿਉਂਕਿ।
ਅਸਲ ਦੇ ਵਿੱਚ ਨਾ ਆਪਣਾ ਇੰਪਲੀਮੈਂਟ ਦਾ ਕੰਮ ਆ, ਹੁਣ ਆਪਣਾ ਕੋਈ ਲੇਬਰ ਵਾਲਾ ਬੰਦਾ ਆਪਣਾ ਰੱਖਿਆ ਵਾ ਨਹੀਂ, ਘਰੇਲੂ ਘਰੇਲੂ, ਚਲੋ ਪਰਿਵਾਰ ਹੀ ਸਾਂਭਦਾ ਇਹਨਾਂ ਨੂੰ।
ਠੀਕ ਹੈ ਜੀ।
ਤੇ ਆਪਣਾ ਟਰਾਲੀਆਂ ਦਾ ਕੰਮ ਹੈਗਾ, ਗੁਰੂ ਕਿਰਪਾ ਐਗਰੀ ਫਰਮ ਆਪਣੇ ਬਰਨਾਲੇ ਬਾਈ ਜੀ, ਖਾਸ ਬਰਨਾਲੇ ਬਠਿੰਡਾ ਰੋਡ ਤੇ ਆਊਟਲੈਟ ਲੰਘ ਕੇ ਸੋਹੀਆਣਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲੇ।
ਠੀਕ ਹੈ ਬਾਈ। ਠੀਕ, ਕਿੱਥੇ ਹੈ ਜੀ ਇਹ? ਖਾਸ ਬਰਨਾਲੇ ਜੀ। ਠੀਕ ਹੈ ਜੀ, ਤੇ ਬਾਈ ਉਧਰ ਜ਼ਿਆਦਾ ਬਿਜੀ ਹੁੰਦੇ ਆ ਤੇ ਤਾਂ ਕਰਕੇ ਪਸ਼ੂ ਗਿਣਤੀ ਦੇ ਹੀ ਰੱਖਦੇ ਆ ਜੀ।
ਹਾਂਜੀ।
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਧੰਨਵਾਦ।